ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਡੋਗਰਿਆਂ ਵੱਲੋਂ ਸ਼ੇਰੇ punjab maharaja ranjit singh ਦੇ ਦੋ ਬੇਟੇ ਸਰਦਾਰ ਕਸ਼ਮੀਰਾ ਸਿੰਘ ਔਰ ਸਰਦਾਰ ਪਿਸ਼ੌਰਾ ਸਿੰਘ ਦੇ ਕਤਲ ਦੀ। ਇਹ ਵੀਡੀਓ ਇੱਕ ਕਿਤਾਬ ਹੈ ਜੀ, ਸਿੱਖ ਰਾਜ ਦਾ ਰਹੱਸਮਈ ਇਤਿਹਾਸ। ਇਹ ਕਿਤਾਬ ਦਾ ਲਿਖਾਰੀ ਇੱਕ ਅੰਗਰੇਜ਼ ਅਫਸਰ ਸੀਗਾ, ਜੋ ਕਿ maharaja ranjit singh ਦੀ ਫੌਜ ਦੇ ਵਿੱਚ ਇੰਟੈਲੀਜੈਂਸ ਅਫਸਰ ਸੀ ਔਰ ਉਹਦਾ ਨਾਂ ਜੀ ਜਾਰਜ ਕਾਰਮਾਈਲ ਸਮਿਥ। ਇੰਗਲਿਸ਼ ਦੇ ਵਿੱਚ ਇਹ ਕਿਤਾਬ ਸੀਗੀ। ਇਸ ਦਾ ਪੰਜਾਬੀ ਅਨੁਵਾਦ ਜਿਹੜਾ ਹੈ ਪ੍ਰੋਫੈਸਰ ਜਸਪਾਲ ਘਈ ਨੇ ਕੀਤਾ ਜੀ। ਗੱਲ ਸ਼ੁਰੂ ਹੁੰਦੀ ਹੈ ਜੀ ਸ਼ੇਰੇ punjab ਦੀ ਮੌਤ ਤੋਂ ਬਾਅਦ, ਜਦੋਂ ਵਜ਼ੀਰ ਬਣਿਆ ਹੈ ਹੀਰਾ ਸਿੰਘ ਡੋਗਰਾ। ਹੀਰਾ ਸਿੰਘ ਡੋਗਰੇ ਨੇ ਵਜ਼ੀਰ ਬਣਦਿਆਂ ਹੀ ਆਪਣੇ ਭਰਾ ਗੁਲਾਬ ਸਿੰਘ ਨੂੰ ਜੰਮੂ ਚਿੱਠੀ ਪਾਈ। ਚਿੱਠੀ ਪਾ ਕੇ ਉਹਨੂੰ ਲਾਹੌਰ ਦਰਬਾਰ 'ਚ ਆਉਣ ਲਈ ਕਿਹਾ, ਪਰ ਉਹ ਬੰਦਾ ਡਰਦਾ ਸੀਗਾ ਦਰਬਾਰ ਦੇ ਵਿੱਚ ਆਉਣ, ਕਿਉਂਕਿ ਉਹ ਸੋਚਦਾ ਸੀਗਾ ਕਿ ਜੋ ਡੋਗਰਾ ਭਰਾਵਾਂ ਨੇ ਦਰਬਾਰ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ, ਬਹੁਤ ਨੁਕਸਾਨ ਕੀਤਾ ਉਹਨਾਂ ਨੇ ਸਿੱਖ ਰਾਜ ਦਾ। ਔਰ ਨਿੱਜੀ ਖੁਦ, ਮਤਲਬ ਖੁਦ ਇਸ ਗੁਲਾਬ ਸਿੰਘ ਨੇ ਵੀ ਜਦੋਂ ਇਹ ਲਾਹੌਰ ਦਰਬਾਰ ਦੇ ਵਿੱਚ ਰਹਿੰਦਾ ਸੀਗਾ ਤੇ ਇਹਨੇ ਕਈ ਥਾਈਂ ਗੱਦਾਰੀਆਂ ਕਰਕੇ ਸਿੱਖ ਸੈਨਿਕ ਵੀ ਬੜੇ ਮਰਵਾਏ ਸੀਗੇ। ਇਸ ਕਰਕੇ ਇਹਨੂੰ ਇਹ ਸੀ ਡਰ ਸੀਗਾ ਕਿ ਕੋਈ ਉਹ ਨਾ ਹੋਏ, ਕੋਈ ਸਿੱਖ ਸੈਨਿਕ ਜਿਹੜੇ ਆ ਉਹ ਮੈਨੂੰ ਝਟਕਾ ਦੇਣ। ਪਰ ਫਿਰ ਵੀ ਇਹ ਕਰਦਾ ਕਰਾਉਂਦਾ, ਡਰਦਿਆਂ ਡਰਾਉਂਦਿਆਂ ਲਾਹੌਰ ਦਰਬਾਰ ਦੇ ਵਿੱਚ ਆਇਆ ਔਰ ਜਦੋਂ ਦਰਬਾਰ ਦੇ ਵਿੱਚ ਆਇਆ ਤੇ ਸ਼ਾਹੀ ਸਵਾਗਤ ਹੋਇਆ ਜੀ ਇਹਦਾ। ਆ ਕੇ ਇਹਨੇ ਦੇਖਿਆ ਕਿ ਦਰਬਾਰ ਦਾ ਹਰ ਸਰਦਾਰ ਜਿਹੜਾ ਹੈ ਉਹ ਆਪਸ ਦੇ ਵਿੱਚ ਹੀ ਲੜ ਰਿਹਾ ਹੈ। ਇਸ ਕਰਕੇ ਇਹ ਬੰਦਾ ਨਿਸ਼ਚਿੰਤ ਹੋ ਕੇ ਬੈਠ ਗਿਆ। ਉਧਰੋਂ ਲਹਿਣਾ ਸਿੰਘ ਮਜੀਠੀਆ ਜਿਹੜਾ ਸੀਗਾ, ਉਹ ਵੀ ਹੀਰਾ ਸਿੰਘ ਦੇ ਨਾਲ ਰਲ ਗਿਆ ਔਰ ਗੁਲਾਬ ਸਿੰਘ ਦੇ ਸਾਹਮਣੇ ਉਹ ਆਪਣੇ ਆਪ ਨੂੰ ਹੀਰਾ ਸਿੰਘ ਦਾ ਬੜਾ ਵਫਾਦਾਰ ਔਰ ਦੋਸਤ ਜਿਹੜਾ ਹੈ, ਇਹ ਦਿਖਾ ਕੇ ਪੇਸ਼ ਕਰਦਾ ਸੀਗਾ। ਇੱਕ ਉੱਥੇ ਡੋਗਰਾ ਸੁਚੇਤ ਸਿੰਘ ਸੀਗਾ ਜੀ। ਇਹ ਜਿਹੜਾ ਡੋਗਰਾ ਸੁਚੇਤ ਸਿੰਘ ਹੈ, ਇਹ ਡੋਗਰੇ ਭਰਾਵਾਂ ਦਾ ਸਭ ਤੋਂ ਛੋਟਾ ਭਰਾ ਸੀਗਾ ਔਰ ਇਹ ਜਦੋਂ ਦਰਬਾਰ ਦੇ ਵਿੱਚ ਆਇਆ ਤੇ ਆਇਆ ਇਹ ਵੀ ਇਸੇ ਕੰਮ ਹੀ ਸੀਗਾ, ਇੱਕ ਤੇ ਵਜ਼ੀਰੀਆਂ ਲੈਣ ਆਇਆ ਸੀਗਾ ਔਰ ਦੂਸਰਾ ਆਇਆ ਸੀਗਾ ਸਿੱਖ ਰਾਜ ਦਾ ਬੇੜਾ ਡੋਬਣ ਦੇ ਲਈ, ਕਿਉਂਕਿ ਇਹ ਬੰਦਾ ਸ਼ੁਰੂ ਤੋਂ ਹੀ ਕਹਿੰਦੇ ਸ਼ਰਾਬ ਔਰ ਸੁੰਦਰੀ ਦਾ ਸ਼ੌਕੀਨ ਸੀਗਾ। ਪਰ maharaja ranjit singh ਦੇ ਸਾਹਮਣੇ ਇਹ ਬੜਾ ਭੋਲਾ ਬਣ ਕੇ ਰਹਿੰਦਾ, ਉਹਦਾ ਵਿਸ਼ਵਾਸ ਪਾਤਰ ਬਣ ਗਿਆ, ਬੜਾ ਕੰਮ ਵਾਲਾ ਬੰਦਾ ਜੀ। ਇਸ ਕਰਕੇ maharaja ranjit singh ਇਹ 'ਤੇ ਵਿਸ਼ਵਾਸ ਜ਼ਿਆਦਾ ਕਰਦਾ ਸੀਗਾ, ਜਿਸ ਕਰਕੇ ਇਹ ਬੰਦਾ ਸ਼ਾਹੀ ਜਨਾਨੀ ਖਾਨੇ ਦੇ ਵਿੱਚ ਵੀ ਜਾਂਦਾ ਆਉਂਦਾ ਰਹਿੰਦਾ ਬਿਨਾਂ ਰੋਕ ਟੋਕ ਤੋਂ। ਉੱਥੇ ਵੀ ਸਬੰਧ ਇਹਦੇ ਹੈ ਸੀਗੇ। ਉੱਥੇ ਹੀ ਜਨਾਨੀ ਖਾਨੇ ਦੇ ਵਿੱਚ ਹੀ ਇਹਨੂੰ ਪੰਡਤ ਜੱਲਾ ਸਿੰਘ ਵੀ ਮਿਲਦਾ ਹੈ ਜੀ।
ਹੁਣ ਸੁਚੇਤ ਸਿੰਘ ਕਹਿੰਦਾ ਸੀ ਵਜ਼ੀਰ ਮੈਂ ਬਣਨਾ ਹੈ। ਪੰਡਤ ਜੱਲਾ ਜਿਹੜਾ ਹੈ ਉਹ ਵੀ ਇਸੇ ਚੱਕਰਾਂ ਦੇ ਵਿੱਚ ਸੀ, ਵਜ਼ੀਰ ਬਣਨ ਦੇ ਚੱਕਰਾਂ ਦੇ ਵਿੱਚ ਹੀ। ਮਤਲਬ ਜਿਹੜੀਆਂ ਖੁਆਇਸ਼ਾਂ ਇਹਦੀਆਂ ਸੀਗੀਆਂ, ਉਹੀ ਖੁਆਇਸ਼ਾਂ ਪੰਡਤ ਜੱਲੇ ਦੀਆਂ ਸੀਗੀਆਂ ਔਰ ਇਹਨਾਂ ਦੀ ਆਪਸ ਦੇ ਵਿੱਚ ਨਹੀਂ ਬਣੀ, ਇਹ ਆਪਸ 'ਚ ਹੀ ਲੜ ਪਏ। maharaja ranjit singh ਦੇ ਜਾਣ ਤੋਂ ਬਾਅਦ ਇਹ ਸੁਚੇਤ ਸਿੰਘ ਜਿਹੜਾ ਹੈ, ਇਹ ਮਹਾਰਾਣੀ ਜਿੰਦਾਂ ਦਾ ਵਿਸ਼ਵਾਸ ਪਾਤਰ ਬਣਿਆ। ਮਹਾਰਾਣੀ ਜਿੰਦਾਂ ਦਾ ਭਰਾ ਜਵਾਹਰ ਸਿੰਘ ਉਹਦਾ ਵਿਸ਼ਵਾਸ ਪਾਤਰ ਬਣਿਆ। ਉੱਧਰੋਂ ਕਹਿ ਲਓ ਕਿ ਜੱਲਾ, ਪੰਡਤ ਜੱਲਾ ਉਹ ਵਜ਼ੀਰ ਬਣਨ ਨੂੰ ਫਿਰੇ, ਸੁਚੇਤ ਸਿੰਘ ਵਜ਼ੀਰ ਬਣਨ ਨੂੰ ਫਿਰੇ, ਤੀਸਰਾ ਆ ਗਿਆ ਵਿੱਚ ਜਵਾਹਰ ਸਿੰਘ, ਇਹ ਵੀ ਵਜ਼ੀਰ ਬਣਨ ਨੂੰ ਫਿਰਦਾ ਸੀਗਾ। ਮਤਲਬ ਇਹ ਕਿ ਇਕੱਠਿਆਂ ਨੇ ਸਿੱਖ ਰਾਜ ਨੂੰ ਡੋਬਿਆ ਇਹਨਾਂ ਨੇ, ਸਿਰਫ ਵਜ਼ੀਰੀਆਂ ਦੇ ਚੱਕਰਾਂ ਦੇ ਵਿੱਚ ਜਾਂ ਆਪਣਾ ਰਾਜ ਹਾਸਲ ਕਰਨ ਦੇ ਵਿੱਚ। ਜਦੋਂ ਇਹ ਕਹਾਣੀ ਤੁਰੀ ਹੈ ਜੀ, ਸੁਚੇਤ ਸਿੰਘ ਜਿਹੜਾ ਹੈ ਇਹ ਬੜਾ ਕਾਹਲਾ ਸੀਗਾ ਵਜ਼ੀਰ ਬਣਨ ਦੇ ਲਈ। ਹਾਲਾਂਕਿ ਦਿਲੋਂ ਇਹ ਹੀਰਾ ਸਿੰਘ ਵਜ਼ੀਰ ਜਿਹੜਾ ਹੈ ਉਹਦੇ ਨਾਲ ਨਫ਼ਰਤ ਕਰਦਾ ਸੀਗਾ, ਭਾਵੇਂ ਉਸ ਦਾ ਉਹ ਭਤੀਜਾ ਹੀ ਸੀਗਾ, ਕਿਉਂਕਿ ਹੀਰਾ ਸਿੰਘ ਜਿਹੜਾ ਹੈ ਉਹ ਸਭ ਤੋਂ ਵੱਡਾ ਡੋਗਰਾ ਧਿਆਨ ਸਿੰਘ ਜਿਹੜਾ ਹੈ ਉਹਦਾ ਬੇਟਾ ਸੀਗਾ। ਔਰ ਇਸ ਬੰਦੇ ਨੇ ਕੀ ਕੀਤਾ ਹੈ ਕਿ ਜਵਾਹਰ ਸਿੰਘ ਔਰ ਮਹਾਰਾਣੀ ਜਿੰਦਾਂ ਨੂੰ ਮਨਾਇਆ, ਉਹਨਾਂ ਨੂੰ ਕਿਹਾ ਕਿ ਆਪਾਂ ਮਹਾਰਾਜਾ ਦਲੀਪ ਸਿੰਘ ਨੂੰ ਹਾਥੀ 'ਤੇ ਬਿਠਾ ਕੇ ਫੌਜਾਂ ਦੀ ਛਾਉਣੀ ਦੇ ਵਿੱਚ ਲੈ ਕੇ ਜਾਵਾਂਗੇ ਔਰ ਉੱਥੇ ਜਾ ਕੇ ਕਹਾਂਗੇ, ਉਹਨਾਂ ਨੂੰ ਦੱਸਾਂਗੇ ਕਿ ਵਜ਼ੀਰ ਹੀਰਾ ਸਿੰਘ ਜਿਹੜਾ ਹੈ ਮਹਾਰਾਜਾ ਦੇ ਨਾਲ ਠੀਕ ਸਲੂਕ ਨਹੀਂ ਕਰਦਾ, ਉਹਨੂੰ ਤੰਗ ਪਰੇਸ਼ਾਨ ਵੀ ਕਰਦਾ ਹੈ ਔਰ ਹੋ ਸਕਦਾ ਹੈ ਕਿ ਇਹ ਅੰਗਰੇਜ਼ਾਂ ਦੇ ਹਵਾਲੇ ਕਰ ਦੇਵੇ ਮਹਾਰਾਜਾ ਦਲੀਪ ਸਿੰਘ ਨੂੰ। ਸ਼ਾਮ ਨੂੰ 5 ਵਜੇ ਜਦੋਂ ਇਹ ਮਹਾਰਾਜਾ ਨੂੰ ਹਾਥੀ 'ਤੇ ਬਿਠਾ ਕੇ ਜਾ ਰਹੇ ਆ ਛਾਉਣੀ ਦੇ ਵੱਲ ਨੂੰ, ਇਹ ਤੇ ਗਏ ਨਹੀਂ, ਪਰ ਉੱਥੇ ਕਹਾਣੀ ਉਲਟ ਹੋ ਗਈ। ਹੀਰਾ ਸਿੰਘ ਨੇ ਪਹਿਲਾਂ ਹੀ ਫੌਜਾਂ ਦੇ ਵਿੱਚ ਇਹ ਅਫਵਾਹ ਫੈਲਾਈ ਸੀਗੀ ਕਿ ਮੈਂ ਨਹੀਂ ਬਲਕਿ ਜਿਹੜਾ ਜਵਾਹਰ ਸਿੰਘ ਹੈ ਜਾਂ ਸੁਚੇਤ ਸਿੰਘ ਆ, ਇਹ ਫੜ ਕੇ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੂੰ ਦੇਣ ਨੂੰ ਫਿਰਦਾ। ਜਦੋਂ ਉਹਨਾਂ ਨੇ ਦੇਖਿਆ ਕਿ ਸ਼ਾਮਾਂ ਦਾ ਟਾਈਮ ਹੈ ਔਰ ਇਹ ਮਹਾਰਾਜਾ ਦਲੀਪ ਸਿੰਘ ਨੂੰ ਹਾਥੀ 'ਤੇ ਬਿਠਾ ਕੇ ਤੁਰਿਆ ਜਾਂਦਾ ਹੈ, ਉਹਨਾਂ ਨੇ ਘੇਰ ਲਿਆ। ਸਿੱਖ ਫੌਜਾਂ ਨੇ ਘੇਰ ਕੇ ਥੱਲੇ ਲਾਹ ਲਿਆ ਔਰ ਸਾਰੀ ਰਾਤ ਹੀ ਸੁਚੇਤ ਸਿੰਘ ਜਵਾਹਰ ਸਿੰਘ ਨੂੰ ਤਾਂ ਉੱਥੇ ਰੱਖਣਾ ਹੀ ਸੀਗਾ, ਨਾਲ ਹੀ ਮਹਾਰਾਜਾ ਦਲੀਪ ਸਿੰਘ ਨੂੰ ਵੀ ਆਪਣੀ ਛਾਉਣੀ ਦੇ ਵਿੱਚ ਉਹਨਾਂ ਨੇ ਰੱਖਿਆ। ਸਵੇਰ ਹੁੰਦਿਆਂ ਸਾਰ ਹੀ ਉਹਨਾਂ ਨੇ ਹੀਰਾ ਸਿੰਘ ਨੂੰ, ਵਜ਼ੀਰ ਨੂੰ ਸੁਨੇਹਾ ਘੱਲਿਆ ਵੀ ਰਾਤੀਂ ਆਹ ਕੰਮ ਹੋਣ ਲੱਗਾ ਸੀਗਾ ਤੇ ਆਪਾਂ ਫੜ ਕੇ ਬਿਠਾਏ ਨੇ। ਵਜ਼ੀਰ ਹੀਰਾ ਸਿੰਘ ਆਇਆ, ਆ ਕੇ ਕੁਛ ਉਹਨੇ ਇਹਨਾਂ ਨਾਲ ਗੱਲਾਂ ਕੀਤੀਆਂ, ਕੁਛ ਮਹਾਰਾਜਾ ਦਲੀਪ ਸਿੰਘ ਨੂੰ ਅਲੱਗ ਕਮਰੇ ਦੇ ਵਿੱਚ ਲੈ ਗਿਆ। ਦਲੀਪ ਸਿੰਘ ਤੇ ਅਜੇ ਬੱਚਾ ਸੀਗਾ 5 ਸਾਲ ਦਾ, ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੋ ਰਿਹਾ ਕੀ ਨਹੀਂ। ਔਰ ਬਾਹਰ ਆ ਕੇ ਉਹਨੇ ਕਹਿ ਦਿੱਤਾ ਕਿ ਮਹਾਰਾਜੇ ਦਾ ਹੁਕਮ ਹੈ ਕਿ ਇਹਨਾਂ ਦੋਵਾਂ ਨੂੰ ਕੁਛ ਨਾ ਕਿਹਾ ਜਾਵੇ ਔਰ ਇਹਨਾਂ ਨੂੰ ਛੱਡ ਦਿੱਤਾ ਜਾਵੇ, ਕੋਈ ਸਜ਼ਾ ਨਾ ਦੇਵੇ।
ਸਿਰਫ ਆਪਣੀ ਗੁੱਡਵਿਲ ਬਣਾਉਣ ਦੇ ਲਈ। ਇੱਕ ਤੇ ਸੁਚੇਤ ਸਿੰਘ ਇਹਦਾ ਚਾਚਾ ਉਹਦੇ ਵਿੱਚ ਸੀਗਾ ਤਾਂ ਕਰਕੇ, ਔਰ ਦੂਸਰਾ ਇਹ ਚਾਹੁੰਦਾ ਸੀਗਾ ਕਿ ਸਿੱਖ ਫੌਜਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੀ ਮੇਰੀ ਵਾਹ ਵਾਹ ਬਣੀ ਰਵੇ ਤੇ ਖੱਟੀ ਰਵੇ ਕਿ ਇਹਨੇ ਕਿੰਨਾ ਦਿਆਲੂ ਕੰਮ ਕੀਤਾ ਕਿ ਇਹ ਛੱਡ ਦਿੱਤੇ। ਪਰ ਉਸ ਤੋਂ ਬਾਅਦ ਪੰਡਤ ਜੱਲਾ ਜਿਹੜਾ ਹੈ, ਉਹ ਹੀਰਾ ਸਿੰਘ ਵਜ਼ੀਰ ਦਾ ਖਾਸ ਬੰਦਾ ਸੀਗਾ। ਉਹਨੇ ਹੀਰਾ ਸਿੰਘ ਵਜ਼ੀਰ ਦੇ ਕੰਨ ਭਰੇ ਕਿ ਯਾਰ, ਵਜ਼ੀਰੀ ਤੇ ਮੈਂ ਲੈਣੀ ਸੀਗੀ ਤੇ ਇਹ ਦੋਵੇਂ ਪੂਛ ਇਹ ਵੀ ਚੱਕੀ ਫਿਰਦੇ ਨੇ, ਤੂੰ ਕੁਛ ਕਰ ਇਹਨਾਂ ਦਾ। ਇਸ ਚੱਕਰ ਦੇ ਵਿੱਚ ਆ ਕੇ ਹੀਰਾ ਸਿੰਘ ਨੇ ਇੱਕ ਆਰਡਰ ਪਾਸ ਕੀਤਾ ਜੀ ਕਿ ਸੁਚੇਤ ਸਿੰਘ ਦੇ ਅੰਡਰ ਦੋ ਸਿੱਖ ਬਟਾਲੀਅਨਾਂ ਵੀ ਆਉਂਦੀਆਂ ਸੀਗੀਆਂ, ਜੋ ਕਿ ਸ਼ਾਹੀ ਮਹਿਲ ਦੇ ਵਿੱਚ ਹੀ ਰਹਿੰਦੀਆਂ ਸੀਗੀਆਂ। ਔਰ ਹੁਕਮ ਇਹ ਹੋਇਆ ਕਿ ਸੁਚੇਤ ਸਿੰਘ, ਇਹਦੀਆਂ ਦੋਵੇਂ ਸ਼ਾਹੀ ਬਟਾਲੀਅਨਾਂ ਜਿਹੜੀਆਂ ਨੇ, ਉਹ ਅੱਜ ਤੋਂ ਬਾਅਦ ਸ਼ਾਹੀ ਮਹਿਲ ਦੇ ਵਿੱਚ ਨਹੀਂ ਰਹਿਣਗੀਆਂ। ਨਾ ਤਾਂ ਸੁਚੇਤ ਸਿੰਘ ਕਦੀ ਮਹਿਲ ਦੇ ਵਿੱਚ ਆਏਗਾ ਔਰ ਨਾ ਹੀ ਬਟਾਲੀਅਨਾਂ ਰਹਿਣਗੀਆਂ। ਇਹਨਾਂ ਨੂੰ ਕੱਢਤਾ ਜੀ ਉੱਥੋਂ ਬਾਹਰ। ਇਸ ਗੱਲ ਦਾ ਰੋਣਾ ਸੁਚੇਤ ਸਿੰਘ ਨੇ ਗੁਲਾਬ ਸਿੰਘ ਕੋਲ ਜਾ ਕੇ ਰੋਇਆ, ਕਿਉਂਕਿ ਗੁਲਾਬ ਸਿੰਘ ਵੀ ਅਜੇ ਤੱਕ ਦਰਬਾਰ ਦੇ ਵਿੱਚ ਲਾਹੌਰ 'ਚ ਹੀ ਬੈਠਾ ਸੀਗਾ। ਪਰ ਗੁਲਾਬ ਸਿੰਘ ਦੇ ਕਹਿਣ ਤੇ ਸੁਚੇਤ ਸਿੰਘ ਨੇ ਕੋਈ ਜ਼ਿਆਦਾ ਰੌਲਾ ਨਹੀਂ ਪਾਇਆ ਔਰ ਚੁੱਪ ਕਰ ਗਿਆ। ਉਸ ਤੋਂ ਬਾਅਦ ਗੁਲਾਬ ਸਿੰਘ ਜਿਹੜਾ ਏ, ਇਹ ਜੰਮੂ ਜਾਣ ਦੀ ਤਿਆਰੀ ਕਰਦਾ ਜੀ। ਉਹਦੇ ਕੋਈ ਇੱਕ ਦੋ ਤਿੰਨ ਮੁੱਖ ਕਾਰਨ ਸੀਗੇ, ਉਹ ਮੈਂ ਤੁਹਾਨੂੰ ਦੱਸਦਾ ਕਿ ਪਹਿਲਾ ਕਾਰਨ ਉਹਦਾ ਇਹ ਸੀਗਾ ਕਿ ਉਹ ਸੁਚੇਤ ਸਿੰਘ ਨੂੰ ਸਹੀ ਸਲਾਮਤ ਦਰਬਾਰ ਦੇ ਵਿੱਚੋਂ, ਲਾਹੌਰ ਦਰਬਾਰ ਚੋਂ ਬਾਹਰ ਕੱਢਣਾ ਚਾਹੁੰਦਾ ਸੀਗਾ ਕਿ ਇਹਦਾ ਕੋਈ ਨੁਕਸਾਨ ਨਾ ਕਰੇ। ਨੰਬਰ 1 ਕਾਰਨ। ਨੰਬਰ 2 ਕਾਰਨ, ਜਿੰਨੇ ਦੇਰ ਗੁਲਾਬ ਸਿੰਘ ਇੱਥੇ ਰਿਹਾ ਹੈ, ਉਹ ਸ਼ਾਹੀ ਖਜ਼ਾਨੇ ਦੇ ਵਿੱਚੋਂ ਚੋਰੀ ਕਰਵਾਉਂਦਾ ਰਿਹਾ ਜੀ। ਬੜਾ ਪੈਸਾ ਔਰ ਕੀਮਤੀ ਚੀਜ਼ਾਂ ਜਿਹੜੀਆਂ ਨੇ, ਇਹਨੇ ਉੱਥੋਂ ਚੋਰੀ ਕੀਤੀਆਂ। ਨੰਬਰ 3, ਹੀਰਾ ਸਿੰਘ ਵਜ਼ੀਰ ਨੇ ਵੀ ਸ਼ਾਹੀ ਖਜ਼ਾਨੇ ਦੇ ਵਿੱਚੋਂ ਜਿਹੜਾ ਚੋਰੀ ਕੀਤਾ ਹੋਇਆ ਮਾਲ ਸੀਗਾ, ਉਹਦੇ ਉੱਤੇ ਵੀ ਗੁਲਾਬ ਸਿੰਘ ਨੇ ਕਬਜ਼ਾ ਕਰ ਲਿਆ। ਨੰਬਰ 4, ਜਿਹੜਾ ਹੀਰਾ ਸਿੰਘ ਵਜ਼ੀਰ ਦਾ ਪਿਓ ਸੀਗਾ ਧਿਆਨ ਸਿੰਘ ਡੋਗਰਾ, ਉਹਨੇ ਵੀ ਸ਼ਾਹੀ ਖਜ਼ਾਨੇ ਦੇ ਵਿੱਚੋਂ ਜਿਹੜਾ ਪੈਸਾ ਹੈ, ਉਹ ਅਲੱਗ ਸਾਈਡ ਤੇ ਇਕੱਠਾ ਕੀਤਾ ਹੋਇਆ ਸੀਗਾ। ਬੜੀਆਂ ਬੜੀਆਂ ਕੀਮਤੀ ਚੀਜ਼ਾਂ ਜਿਹੜੀਆਂ ਨੇ, ਉਹ ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀਗੀਆਂ। ਔਰ ਗੁਲਾਬ ਸਿੰਘ ਨੇ ਦੇਖਿਆ ਕਿ ਇਹੋ ਹੀ ਮੌਕਾ ਹੈ, ਦਰਬਾਰ ਦੇ ਵਿੱਚ ਆਪੋ ਧਾਪ ਪਈ ਹੈ, ਹੁਣ ਲੁੱਟ ਲਓ ਜਿੰਨਾ ਕੁ ਲੁੱਟ ਸਕਦੇ ਹੋ। ਕੁੱਤਿਆਂ ਡੋਗਰਿਆਂ ਨੇ ਸਾਡੇ ਦੇਸ਼ punjab ਦਾ ਜਿੰਨਾ ਪੈਸਾ ਸੀਗਾ, ਜਿੰਨੀਆਂ ਕੀਮਤੀ ਚੀਜ਼ਾਂ ਸੀਗੀਆਂ, ਸਭ ਜੰਮੂ ਢੋਹ ਲਈਆਂ ਜੀ ਆਪਣੇ ਪਰਿਵਾਰ ਦੇ ਲਈ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਬਾਅਦ ਦੇ ਵਿੱਚੋਂ ਅੰਗਰੇਜ਼ਾਂ ਦੇ ਹੱਥ ਆਪਾਂ punjab ਵੇਚਾਂਗੇ ਤੇ ਜੰਮੂ ਦਾ ਰਾਜ ਲਵਾਂਗੇ।
ਔਰ ਅੱਜ ਆਪਾਂ ਨੈੱਟ ਖੋਲ੍ਹ ਕੇ ਦੇਖੀਏ ਤੇ ਉਹਦੇ ਉੱਤੇ ਜੰਮੂ ਦੇ ਮਹਾਰਾਜਾ ਗੁਲਾਬ ਸਿੰਘ ਦੀਆਂ ਤਾਂ ਸਿਫਤਾਂ ਹੀ ਬੜੀਆਂ ਲਿਖੀਆਂ ਪਈਆਂ ਨੇ ਕਿ ਪਤਾ ਨਹੀਂ ਕੀ ਕੀਤਾ ਉਸ ਬੰਦੇ ਨੇ ਦੇਸ਼ ਲਈ। ਉਹਨੇ ਕੀ ਕੀਤਾ ਦੇਸ਼ ਲਈ? ਉਹਨੇ ਸਵਾਹ ਕੀਤਾ ਸਾਲੇ ਨੇ, ਖਾ ਗਿਆ ਸਾਡਾ punjab, ਬੇੜਾ ਗਰਕ ਕਰਤਾ punjab ਦੇਸ਼ ਦਾ। ਅੰਗਰੇਜ਼ਾਂ ਨੂੰ ਉਹ ਰਣਜੀਤ ਬਾਵੇ ਦੇ ਗਾਣੇ ਵਾਂਗੂ ਵੀ ਅੰਗਰੇਜ਼ਾਂ ਨੂੰ ਉਹਨੇ punjab ਇੱਦਾਂ ਵੇਚਿਆ ਜਿੱਦਾਂ ਕੱਟਾ ਵੇਚ ਕੇ ਅਗਲੇ ਦੇ ਹੱਥ ਫੜਾ ਦਿੱਤਾ ਵੀ ਲੈ ਜਾ ਯਾਰ ਇਹਨੂੰ ਕਸਾਈ ਨੂੰ, ਵੱਢ ਇਹਨੂੰ ਸਾਲੇ ਨੂੰ ਜਾ ਕੇ। ਉਹ ਹਾਲ ਕੀਤਾ ਇਹਨਾਂ ਨੇ। ਕਿੰਨੀ ਮਿਹਨਤ ਕਰਕੇ ਮਹਾਰਾਜੇ ਨੇ ਰਾਜ ਖੜ੍ਹਾ ਕੀਤਾ ਔਰ ਇਹਨਾਂ ਨੇ ਇੱਕ ਮਿੰਟ ਨਹੀਂ ਲਾਇਆ ਅੰਗਰੇਜ਼ਾਂ ਨੂੰ ਵੇਚਣ ਲੱਗਿਆਂ। ਸਿਰਫ ਕੀ ਹੈ ਕਿ ਆਪਣੀਆਂ ਚੌਧਰਾਂ ਦੇ ਪਿੱਛੇ ਆਪ ਵਜ਼ੀਰ ਬਣਨਾ, ਆਪ ਰਾਜੇ ਬਣਨਾ। ਇਹਨਾਂ ਕੁੱਤਿਆਂ ਨੂੰ maharaja ranjit singh ਨੇ ਰੋਟੀਆਂ ਵੀ ਬੜੀਆਂ ਬੜੀਆਂ ਸੋਹਣੀਆਂ ਪਕਾ ਕੇ ਪਵਾਈਆਂ, ਮੱਖਣ ਨਾਲ ਚੋਪੜ ਕੇ ਇਹਨਾਂ ਦੇ ਭਾਂਡੇ ਦੇ ਵਿੱਚ ਰੋਟੀ ਪਾਈ, ਲੱਸੀ ਪਾਈ, ਮੱਖਣ ਪਾਇਆ ਨਾਲ, ਪਰ ਇਹਨਾਂ ਲੋਕਾਂ ਨੇ ਫਿਰ ਵੀ ਸਿੱਖ ਰਾਜ ਦਾ ਕੁਛ ਨਹੀਂ ਰਹਿਣ ਦਿੱਤਾ। ਚਲੋ ਅੱਗੇ ਚੱਲਦੇ ਹਾਂ ਜੀ। ਇਹਨਾਂ ਨੇ ਜਦੋਂ ਇਹ ਤੁਰਿਆ ਏ ਲਾਹੌਰ ਦਰਬਾਰ ਦੇ ਵਿੱਚੋਂ ਤਾਂ ਲਿਖਾਰੀ ਲਿਖਦਾ ਹੈ ਕਿ ਇਹ ਇੱਕ ਇਸ ਤਰ੍ਹਾਂ ਨਹੀਂ ਸੀ ਲੱਗਦਾ ਕਿ ਕੋਈ ਫੌਜੀ ਲਸ਼ਕਰ ਜਾ ਰਿਹਾ ਹੈ, ਇਸ ਤਰ੍ਹਾਂ ਲੱਗਦਾ ਸੀ ਕਿ ਕੋਈ ਵਪਾਰੀ ਵਪਾਰ ਕਰਨ ਚੱਲਿਆ ਹੈ, ਜਿੰਨਾ ਕੁ ਉਹਨੇ ਸਮਾਨ ਆਪਣੇ ਊਠਾਂ ਘੋੜਿਆਂ 'ਤੇ ਲੱਦਿਆ ਹੋਇਆ ਸੀਗਾ ਸਿੱਖ ਰਾਜ ਦਾ, ਜਿੰਨੀਆਂ ਮਤਲਬ ਕੀਮਤੀ ਚੀਜ਼ਾਂ ਨੇ ਜਾਂ ਖਜ਼ਾਨਾ ਪੈਸਾ ਸਭ ਪੇਟੀਆਂ 'ਚ ਭਰ ਕੇ ਜਾਂ ਬੋਰੀਆਂ 'ਚ ਪਾ ਕੇ ਜਾਂ ਕਿਸ ਤਰ੍ਹਾਂ ਵੀ ਲੈ ਕੇ ਅਤੇ ਊਠਾਂ 'ਤੇ ਲੱਦ ਕੇ ਲੈ ਗਿਆ ਜੀ। ਜੰਮੂ ਜਾ ਕੇ ਵੀ ਇਹ ਬੰਦਾ ਠੀਕ ਤਰੀਕੇ ਨਾਲ ਨਹੀਂ ਬੈਠਾ। ਇਹਨੇ ਜਾ ਕੇ ਆਪਣੇ ਸੁਚੇਤ ਸਿੰਘ ਨੂੰ ਸਮਝਾਇਆ ਬੁਝਾਇਆ, ਉਹਨੂੰ ਕਿਹਾ ਕਿ ਠੀਕ ਹੈ, ਤੂੰ ਮੇਰਾ ਭਰਾ ਹੈ, ਮੈਨੂੰ ਤੇਰੇ ਨਾਲ ਦਿਲੀ ਹਮਦਰਦੀ ਹੈ ਯਾਰ, ਤੈਨੂੰ ਉੱਥੋਂ ਕੁਛ ਨਹੀਂ ਮਿਲਿਆ, ਨਾ ਤੂੰ ਵਜ਼ੀਰ ਬਣ ਸਕਿਆ, ਅਤੇ ਕੋਈ ਗੱਲ ਨਹੀਂ, ਤੇਰਾ ਬਦਲਾ ਮੈਂ ਲਵਾਂਗਾ। ਹਾਲਾਂਕਿ ਇਸ ਬੰਦੇ ਨੇ ਬਾਅਦ 'ਚੋਂ ਕੀ ਕੀਤਾ ਕਿ ਇੱਕ ਜਾਅਲੀ ਲੈਟਰ ਜਿਹੜਾ ਹੈ ਉਹ ਤਿਆਰ ਕੀਤਾ। ਉਸ ਖੱਤ ਦੇ ਵਿੱਚ ਇਸ ਬੰਦੇ ਨੇ ਲਿਖਿਆ ਕਿ ਸਰਦਾਰ ਕਸ਼ਮੀਰਾ ਸਿੰਘ ਔਰ ਸਰਦਾਰ ਪਿਸ਼ੋਰਾ ਸਿੰਘ punjab ਦੇਸ਼ ਦੇ ਗੱਦਾਰ ਨੇ। ਇਹਨਾਂ ਨੇ ਸੰਧੇਵਾਲੀਆਂ ਸਰਦਾਰਾਂ ਦੇ ਨਾਲ ਰਲ ਕੇ ਇੱਕ ਸਾਜ਼ਿਸ਼ ਜਿਹੀ ਰਚੀ ਸੀਗੀ। ਉਹ ਜਿਹੜੀ ਸਾਜ਼ਿਸ਼ ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ ਔਰ ਡੋਗਰੇ ਧਿਆਨ ਸਿੰਘ ਦਾ ਕਤਲ ਹੋਇਆ ਸੀਗਾ, ਉਹ ਸਾਰਾ ਦੋਸ਼ ਇਹਨਾਂ ਦੋਵਾਂ ਭਰਾਵਾਂ ਦੇ ਸਿਰ ਮੜ੍ਹ ਦਿੱਤਾ ਗਿਆ। ਔਰ ਉਹਦੇ ਵਿੱਚ ਗਵਾਹ ਬਣਾਇਆ ਇੱਕ, ਜਦੋਂ maharaja ranjit singh ਜਿੰਦਾ ਸੀਗਾ, ਸਿਆਲਕੋਟ ਦਾ ਗਵਰਨਰ ਰਹਿ ਚੁੱਕਾ ਸੀਗਾ ਜੀ ਕਪੂਰ ਸਿੰਘ, ਉਸ ਬੰਦੇ ਨੂੰ ਗਵਾਹ ਬਣਾਇਆ ਵਿੱਚ ਔਰ ਉਹਨੇ ਉਸ ਲੈਟਰ ਦੇ ਉੱਤੇ ਸਾਈਨ ਕੀਤੇ। ਉਹ ਲੈਟਰ ਇਹਨਾਂ ਨੇ ਲਾਹੌਰ ਦਰਬਾਰ ਦੇ ਵਿੱਚ ਪੇਸ਼ ਕੀਤਾ। ਉਸ ਸਮੇਂ ਦੀ ਕਮੇਟੀ ਜਿਹੜੀ ਕੋਈ ਜਿੱਦਾਂ ਆਪਣਾ ਮੰਤਰੀ ਮੰਡਲ ਹੁੰਦਾ, ਉੱਥੇ ਕਮੇਟੀ ਹੋਏਗੀ ਜਾਂ ਮੰਤਰੀ ਮੰਡਲ ਦੇ ਸਾਹਮਣੇ ਪੇਸ਼ ਕੀਤਾ ਔਰ ਉੱਥੋਂ ਹੁਕਮ ਲੈ ਲਏ ਕਿ ਪਿਸ਼ੌਰਾ ਸਿੰਘ ਔਰ ਕਸ਼ਮੀਰਾ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨੇ ਉਹ ਜ਼ਬਤ ਕਰ ਲਈਆਂ ਜਾਣ।
ਉਸ ਟਾਈਮ ਤੇ ਇਹ ਦੋਵੇਂ ਭਰਾ ਆਪੋ ਆਪਣੇ ਕਿਲ੍ਹਿਆਂ ਦੇ ਵਿੱਚ ਸੀਗੇ। ਜਿਹੜਾ ਸਰਦਾਰ ਕਸ਼ਮੀਰਾ ਸਿੰਘ ਹੈ, ਇਹਨੂੰ ਜੀ ਮਿਲਿਆ ਹੋਇਆ ਸੀਗਾ ਗੁਜਰਾਂਵਾਲੇ ਦਾ, ਨਹੀਂ, ਸਿਆਲਕੋਟ ਦਾ, ਸਿਆਲਕੋਟ ਦਾ ਕਿਲ੍ਹਾ ਜਿਹੜਾ ਹੈ ਉਹ ਦਿੱਤਾ ਹੋਇਆ ਸੀਗਾ maharaja ranjit singh ਨੇ ਇਹਨੂੰ, ਕਸ਼ਮੀਰਾ ਸਿੰਘ ਨੂੰ। ਔਰ ਪਿਸ਼ੌਰਾ ਸਿੰਘ ਨੂੰ ਆਪਣੇ ਗੁਜਰਾਂਵਾਲੇ ਦਾ ਕਿਲ੍ਹਾ ਜਿਹੜਾ ਹੈ ਉਹ ਦਿੱਤਾ ਹੋਇਆ ਸੀਗਾ, ਉੱਥੇ ਰਿਹਾਇਸ਼ ਸੀਗੀ ਇਹਨਾਂ ਦੀ। ਔਰ ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਦੇ ਔਰ ਉਹਨਾਂ ਦੀ ਜ਼ਮੀਨ ਜਾਇਦਾਦ ਜ਼ਬਤ ਕਰਨ ਦੇ ਹੁਕਮ ਜਿਹੜੇ ਆ ਉਹ ਦਰਬਾਰ ਦੇ ਵਿੱਚੋਂ ਇਹਨਾਂ ਗੁਲਾਬ ਸਿੰਘ ਡੋਗਰੇ ਨੇ ਲੈ ਲਏ। ਹੁਕਮ ਲੈ ਕੇ ਇਹਦੇ ਅੰਡਰ ਕਮਾਂਡ ਜਿਹੜੀ ਫੌਜ ਸੀਗੀ ਉਹ ਉਹਨਾਂ ਕਿਲ੍ਹਿਆਂ ਦੇ ਵੱਲ ਤੋਰ ਦਿੱਤੀ। ਇਹ ਸੀ ਜੀ ਡੋਗਰਾ ਭਰਾਵਾਂ ਦੀਆਂ ਸਾਜ਼ਿਸ਼ਾਂ। ਇਹਨਾਂ ਸਾਜ਼ਿਸ਼ਾਂ ਦੇ ਤਹਿਤ ਇਹਨਾਂ ਬੰਦਿਆਂ ਨੇ ਸਿਰਫ ਇਹ ਦੋਵੇਂ ਭਰਾ ਨਹੀਂ ਮਾਰੇ, ਸਿੱਖ ਰਾਜ ਦੇ 9 ਬੰਦਿਆਂ ਦਾ ਕਤਲ ਕੀਤਾ ਜੀ ਇਹਨਾਂ ਲੋਕਾਂ ਨੇ। maharaja ranjit singh ਨਹੀਂ ਇਹਨਾਂ ਨੇ ਛੱਡਿਆ, ਇਹਨਾਂ ਨੇ ਸ਼ੇਰ ਸਿੰਘ ਨਹੀਂ ਛੱਡਿਆ, ਇਹਨਾਂ ਨੇ ਖੜਕ ਸਿੰਘ ਨਹੀਂ ਛੱਡਿਆ, ਇਹਨਾਂ ਨੇ ਨੌ ਨਿਹਾਲ ਸਿੰਘ ਨਹੀਂ ਛੱਡਿਆ, ਇਹਨਾਂ ਨੇ ਕੁਛ ਨਹੀਂ ਛੱਡਿਆ। ਮਤਲਬ ਕੀ ਗੱਲ ਕਰੀਏ ਯਾਰ ਇਹਨਾਂ ਦੀ, ਬੇੜਾ ਗਰਕ ਕੀਤਾ ਇਹਨਾਂ ਨੇ ਸਾਡੇ ਦੇਸ਼ punjab ਦਾ। ਔਰ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਹੋਰ ਹਾਜ਼ਰ ਹੋਵਾਂਗੇ, ਉਹਦੇ ਵਿੱਚ ਆਪਾਂ ਪੂਰਾ ਦੱਸਾਂਗੇ ਕਿ ਸਰਦਾਰ ਕਸ਼ਮੀਰਾ ਸਿੰਘ ਔਰ ਪਿਸ਼ੌਰਾ ਸਿੰਘ ਦੇ ਨਾਲ ਡੋਗਰਿਆਂ ਨੇ ਕੀ ਕੀਤਾ। ਇਸ ਲਈ ਕੱਲ੍ਹ ਤੱਕ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।